ਬੱਚੇ ਅਜੇ ਵੀ ਉਸ ਨੂੰ ਦੀ ਪਾਲਣਾ ਨਹੀਂ ਕਰ ਰਹੇ ਹੈਗੇ, ਭਜਾਈ ਜਾ ਰਹੇ ਹੁੰਦੇ ਨੇ, ਦੇਖਦੇ ਹੀ ਨਹੀਂ ਹੈਗੇ, ਨਾ ਗਲੀਆਂ ਦੇ ਵਿੱਚ ਦੇਖ ਰਹੇ, ਨਾ ਸੜਕਾਂ ਤੇ ਦੇਖ ਰਹੇ, ਕਿਤੇ ਵੀ ਨਹੀਂ ਦੇਖ ਰਹੇ ਹੈਗੇ। ਬਹੁਤ ਸਾਰੇ ਐਕਸੀਡੈਂਟ ਇਹਦੇ ਕਰਕੇ ਹੁੰਦੇ ਆ। ਬਾਕੀ ਆਪਣੇ ਪਿੰਡਾਂ ਦੇ ਵਿੱਚ ਜਾਗਰੂਕਤਾ ਪੈਦਾ ਕਰਨ ਦੀ ਜ਼ਿਆਦਾ ਲੋੜ ਹੈ।
ਸੋ ਗੁਰਵਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਆਪ ਜੀ ਦਾ। ਸੋ ਟੀਚਰ ਹੋ ਔਰ ਕਿਤੇ ਨਾ ਕਿਤੇ ਬੱਚਿਆਂ ਦੇ ਵਿੱਚ ਵਿਚਰਦੇ ਹੋ ਰੋਜ਼, ਹਨਾ ਜੀ? ਸੋ ਕੀ ਲੱਗਦਾ ਨਹੀਂ ਵੀ ਇਦਾਂ ਦੇ ਉਪਰਾਲੇ ਹੋਣੇ ਚਾਹੀਦੇ ਆ?
ਬਿਲਕੁਲ ਸਰ, ਬੱਚਿਆਂ ਨੂੰ ਜਿਸ ਤਰ੍ਹਾਂ ਅੱਜ ਅਵੇਅਰ ਕੀਤਾ ਗਿਆ, ਇਦਾਂ ਦੀ ਪ੍ਰੈਕਟੀਕਲ ਨੌਲੇਜ ਦੇ ਨਾਲ ਹੀ ਅੱਗੇ, ਕਿਉਂਕਿ ਇਹ ਟੀਨੇਜਰ ਦੇ ਵਿੱਚ ਐਂਟਰ ਹੋਣ ਵਾਲੇ ਆ, 17-18 ਸਾਲ ਦੀ ਏਜ ਦੇ ਵਿੱਚ ਮੈਕਸਿਮਮ ਬੱਚਿਆਂ ਦੀ ਡਿਮਾਂਡ ਹੁੰਦੀ ਹੈ ਬਾਈਕ ਦੀ, ਹੈ ਨਾ? ਬਟ ਅਗਰ ਉਹਨਾਂ ਨੂੰ ਟ੍ਰੈਫਿਕ ਰੂਲਸ ਨਹੀਂ ਪਤਾ ਹੁੰਦੇ, ਕਿਤੇ ਨਾ ਕਿਤੇ ਉਹ ਅਣਸੁਖਾਵੀਂ ਦੁਰਘਟਨਾ ਦਾ ਸ਼ਿਕਾਰ ਹੋ ਜਾਂਦੇ ਨੇ, ਜੋ ਕਿ ਪੇਰੈਂਟਸ ਤੇ ਟੀਚਰਸ ਲਈ, ਦੋਵਾਂ ਲਈ ਬਹੁਤ ਪ੍ਰੋਬਲਮੈਟਿਕ ਹੈ। ਸੋ ਇਸ ਲਈ ਜ਼ਰੂਰੀ ਹੈ ਕਿ ਬੱਚਿਆਂ ਨੂੰ ਅਵੇਅਰ ਕੀਤਾ ਜਾਵੇ। ਜਿਸ ਤਰ੍ਹਾਂ ਅੱਜ ਸੱਜਣ ਪਹੁੰਚੇ ਨੇ ਤੇ ਇਹਨਾਂ ਨੇ ਬਹੁਤ ਹੀ ਚੰਗੇ ਵਿਚਾਰ ਬੱਚਿਆਂ ਨਾਲ ਸਾਂਝੇ ਕੀਤੇ ਨੇ ਤੇ ਨਾਲ ਹੀ ਮਾਹੌਲ ਦੇਖਦੇ ਹੋਏ, ਜਿਵੇਂ ਅੱਜ ਬਹੁਤ ਜ਼ਿਆਦਾ ਧੁੰਦ ਪੈ ਰਹੀ ਹੈ, ਤਾਂ ਇਸ ਤਰੀਕੇ ਨਾਲ ਕਿਵੇਂ ਰੋਡ ਕ੍ਰਾਸ ਕਰਨਾ ਹੈ, ਕਿਸ ਤਰੀਕੇ ਨਾਲ ਰੋਡ ਤੇ ਚੱਲਣਾ ਹੈ, ਦਿਸ਼ਾਵਾਂ ਨਿਰਦੇਸ਼ ਸੰਬੰਧੀ ਸਾਰਾ ਬੱਚਿਆਂ ਨੂੰ ਅਵੇਅਰ ਕੀਤਾ ਗਿਆ, ਜਿਸ ਦੇ ਨਾਲ ਬਹੁਤ ਅੱਛਾ ਅੱਗੇ ਰਿਜ਼ਲਟ ਆਉਣ ਵਾਲਾ ਹੈ ਤੇ ਮੈਕਸਿਮਮ ਇਹ ਹੋਣੇ ਚਾਹੀਦੇ ਸਕੂਲ।
ਟਰੈਫਿਕ ਇੰਚਾਰਜ ਸਾਹਿਬ ਵੀ ਇੱਥੇ ਪਹੁੰਚੇ ਨੇ, ਤੁਸੀਂ ਵੀ ਸਮਾਂ ਕੱਢਿਆ ਹਨਾ ਜੀ, ਬਹੁਤ ਕੀਮਤੀ ਸਮਾਂ ਹੁੰਦਾ ਅੱਜ। ਸੋ ਕੀ ਕਹਿਣਾ ਚਾਹੋਗੇ ਸਰ?
ਸਭ ਤੋਂ ਪਹਿਲਾਂ ਮੈਂ ਟਰੈਫਿਕ ਇੰਚਾਰਜ ਸਮਾਣਾ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਵਿਸ਼ੇਸ਼ ਤੌਰ ਤੇ ਟ੍ਰੈਫਿਕ ਰੂਲਸ ਨੂੰ ਲੈ ਕੇ ਬੱਚਿਆਂ ਦੇ ਵਿੱਚ ਅਵੇਅਰਨੈਸ ਕੈਂਪ ਦਾ ਜਿਹੜਾ ਹੈਗਾ ਅੱਜ ਉਪਰਾਲਾ ਕੀਤਾ। ਇੱਕ ਤਾਰਾ ਬੋਲੇ ਮੀਡੀਆ ਚੈਨਲ ਰਾਹੀਂ ਮੈਂ ਪਬਲਿਕ ਨੂੰ ਸੁਝਾਅ ਦੇਣਾ ਚਾਹੁੰਦਾ ਕਿ ਆਪਣੇ ਜਿਹੜੇ ਬੱਚੇ ਨੇ, ਉਹਨਾਂ ਨੂੰ ਆਪਾਂ ਸੜਕ ਤੇ ਚੱਲਣ ਲਈ ਜਿਹੜੇ ਰੂਲ ਐਂਡ ਰੈਗੂਲੇਸ਼ਨ ਨੇ, ਉਹਨਾਂ ਤੋਂ ਜਾਗਰੂਕ ਕਰਾਈਏ। ਛੋਟੀ ਉਮਰ ਦੇ ਵਿੱਚ ਵਹੀਕਲ ਨਾ ਫੜਾਈਏ ਉਹਨਾਂ ਨੂੰ, ਜਦੋਂ ਤੱਕ ਕਿ ਗਵਰਨਮੈਂਟ ਵੱਲੋਂ, ਕਨਸਟੀਟਿਊਸ਼ਨ ਵੱਲੋਂ ਉਹਨਾਂ ਨੂੰ ਲਾਇਸੈਂਸ ਇਸ਼ੂ ਨਹੀਂ ਹੁੰਦਾ, ਉਹ ਟੈਸਟ ਪਾਸ ਨਹੀਂ ਕਰਦੇ, ਉਦੋਂ ਤੱਕ ਆਪਾਂ ਉਹਨਾਂ ਨੂੰ ਵਹੀਕਲ ਤੋਂ ਜਿਹੜਾ ਦੂਰ ਰੱਖਿਆ ਜਾਵੇ, ਤਾਂ ਜੋ ਜਿਹੜੀ ਇਹ ਸੜਕ ਤੇ ਦੁਰਘਟਨਾਵਾਂ ਹੁੰਦੀਆਂ ਨੇ, ਉਹਨਾਂ ਤੋਂ ਬਚਿਆ ਜਾ ਸਕੇ।
ਧੰਨਵਾਦ।
ਤੇ ਮੈਂ ਨਾਲ ਹੀ ਸਾਡੇ ਜਿਹੜੇ ਸਕੂਲ ਦੇ ਟੀਚਰ ਸਾਹਿਬਾਨ ਨੇ, ਉਹਨਾਂ ਦਾ ਧੰਨਵਾਦ ਕਰਦਾ। ਸਾਧੂਗੜ੍ਹ ਤੋਂ ਸਰਪੰਚ ਸਾਹਿਬ ਪਹੁੰਚੇ ਨੇ, ਉਹਨਾਂ ਦਾ ਧੰਨਵਾਦ ਕਰਦਾ। ਬਹੁਤ ਬਹੁਤ ਸ਼ੁਕਰੀਆ।
ਸਰ, ਬਹੁਤ ਬਹੁਤ ਵਧੀਆ ਲੱਗਿਆ ਸਾਨੂੰ। ਸਰ ਸਕੂਲ ਚ ਆਏ ਨੇ ਤੇ ਬੱਚੇ ਦੱਸਿਆ ਇਸ ਬਾਰੇ। ਤੇ ਮੇਰਾ ਸੁਝਾਅ ਇੱਕ ਹੋਰ ਹੈ ਜੀ, ਵੀ ਧੁੰਦ ਤੋਂ ਇਲਾਵਾ ਬਾਕੀ ਦਿਨਾਂ ਦੇ ਵਿੱਚ ਵੀ ਜਿਹੜੇ ਹੈਗੇ ਨੇ ਆਮ ਕੈਂਪ ਲਾਏ ਜਾਣ। ਓਕੇ। ਸਪੈਸ਼ਲ 25-30 ਮਿੰਟ ਦਾ।
ਸਰ, ਨਾਮ ਦੱਸੋ ਪੂਰਾ ਤੁਹਾਡਾ।
ਮੇਰਾ ਨਾਮ ਬਲਦੇਵ ਕੁਮਾਰ।
ਬਲਦੇਵ ਕੁਮਾਰ ਜੀ।
ਸਕੂਲ ਇੰਚਾਰਜ, ਸਰਕਾਰੀ ਮਿਡਲ ਸਕੂਲ ਇੱਧਰ।
ਧੰਨਵਾਦ ਜੀ। ਸਰਪੰਚ ਸਾਹਿਬ, ਜਾਂਦੇ ਜਾਂਦੇ ਦੋ ਸ਼ਬਦ ਲਵਾਂਗਾ ਤੁਹਾਡੇ ਵੀ। ਸੋ ਕਿੱਦਾਂ ਦਾ ਉਪਰਾਲਾ ਲੱਗਿਆ ਟਰੈਫਿਕ ਇੰਚਾਰਜ ਸਾਹਿਬ ਦਾ ਔਰ ਤੁਹਾਡਾ ਵੀ?
ਸਾਨੂੰ ਬਹੁਤ ਵਧੀਆ ਉਪਰਾਲਾ ਲੱਗਿਆ। ਟਰੈਫਿਕ ਇੰਚਾਰਜ ਸਾਹਿਬ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਇੱਕ ਤਾਰਾ ਬੋਲੇ ਚੈਨਲ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹੋ ਜਿਹੇ ਤੁਸੀਂ ਪ੍ਰੋਗਰਾਮ ਕਰਦੇ ਰਹੋ, ਲੋਕਾਂ ਨੂੰ ਜਾਗਰੂਕ ਕਰਦੇ ਰਹੋ। ਬਹੁਤ ਵਧੀਆ ਇਹ, ਲੋਕ ਇਹਨਾਂ ਤੋਂ ਬਚਣਗੇ, ਬੱਚਿਆਂ ਨੂੰ ਜਾਗਰੂਕ ਕਰਦੇ ਰਹੋ ਸਾਰਿਆਂ ਨੂੰ। ਇਹ ਬਹੁਤ ਬਹੁਤ ਵਧੀਆ ਜੋ ਪ੍ਰੋਗਰਾਮ ਤੁਸੀਂ ਕਰ ਰਹੇ ਹੋ।
ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਤੇ ਡੀਐਸਪੀ ਸਾਹਿਬ ਟ੍ਰੈਫਿਕ ਤੇ ਡੀਐਸਪੀ ਸਾਹਿਬ ਸਮਾਣਾ ਦੀ ਹਦਾਇਤਾਂ ਮੁਤਾਬਕ ਇਹ ਜਿਹੜਾ ਚੱਲ ਰਿਹਾ ਜੀ ਧੁੰਦ ਦੇ ਸੰਬੰਧੀ, 1 ਤਰੀਕ ਤੋਂ ਲੈ ਕੇ 31 ਤਰੀਕ ਤੱਕ ਸਾਡਾ ਇਹ ਚੱਲਦਾ ਜੀ। ਬੱਚਿਆਂ ਨੂੰ ਜਾਗਰੂਕ ਕਰੋ। ਵੈਸੇ ਤਾਂ ਚੱਲਦਾ ਹੀ ਰਹਿੰਦਾ, ਸਮੇਂ-ਸਮੇਂ ਤੇ ਕੈਂਪ ਲਾਈ ਜਾਂਦੇ ਨੇ ਜੀ। ਤੇ ਤੁਹਾਡੇ ਚੈਨਲ ਰਾਹੀਂ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਤੇ ਸਕੂਲ ਦਾ ਤੇ ਸਰਪੰਚ ਸਾਹਿਬ ਦਾ।